ਇਹ ਤਸਵੀਰਾਂ ਜ਼ਿਲ੍ਹਾ ਬਠਿੰਡਾ ਦੇ ਥੋਬੀ ਬਾਜ਼ਾਰ ਦੀਆਂ ਨੇ ਜਿੱਥੇ ਉਸ ਸਮੇਂ ਹਾਹਾਕਾਰ ਮਚ ਗਈ ਜਦੋਂ ਦੁਕਾਨਾਂ ਦੇ ਨਿਸ਼ੇੜੀ ਨੌਕਰ ਮੁੰਡਿਆਂ ਵੱਲੋਂ ਆਉਂਦੀਆਂ ਜਾਂਦੀਆਂ ਜਨਾਨੀਆਂ ਨੂੰ ਆਵਾਜ਼ਾਂ ਮਾਰੀਆਂ ਗਈਆਂ ਭਾਵ ਦੁਕਾਨ ਤੇ ਆਉਣ ਲਈ ਹੋਕਾ ਦਿੱਤਾ ਗਿਆ ਉਹ ਵੀ ਗਲਤ ਅੰਦਾਜ਼ ਚ ਜਿਸ ਤੋਂ ਬਾਅਦ ਥੋਬੀ ਬਾਜ਼ਾਰ ਦੇ ਵਿੱਚ ਖਗਾਮਾ ਦੇਖਣ ਨੂੰ ਮਿਲਿਆ ਹਾਲਕਿ ਇਸ ਘਟਨਾ ਬਾਬਤ ਸੂਚਨਾ ਮਿਲਦੇ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਪਰ ਉਹਨਾਂ ਲੋਕਾਂ ਨੇ ਪੁਲਿਸ ਦੇ ਨਾਲ ਵੀ ਅჯਾਹਕਾਰਾ ਕਰ ਦਿੱਤਾ ਜਿਸ ਤੋਂ ਬਾਅਦ ਉਹਨਾਂ ਨੂੰ ਕਾਬੂ ਕਰਨ ਲਈ ਪੁਲਿਸ ਨੂੰ ਹੋਰ ਗੱਡੀਆਂ ਮੰਗਵਾਉਣੀਆਂ ਪਈਆਂ ਫਿਰ ਗੱਡੀਆਂ ਭਰ ਕੇ ਆਏ ਪੁਲਿਸ ਮੁਲਾਜ਼ਮਾ ਨੇ ਜੋ ਕੀਤਾ ਉਹ ਪੂਰੇ ਬਾਜ਼ਾਰ ਦੇ ਲੋਕਾਂ ਨੇ ਖੜਖੜ ਦੇਖਿਆ ਅੱਜ ਤੋਂ ਵੀ ਆਰਜ ਇੱਕ ਗੋਠੀ ਵੜਵਾਈ ਇੱਕ ਸਾੜੀ ਸੈਂਟਰ ਦੋਨਾਂ ਨੇ ਬੰਦੇ ਬਾਹਰ ਹੋਕਿੰਗ ਵਾਲੇ ਰੱਖੇ ਹੋਏ ਐ ਜਿਹੜੇ ਕਿ ਨਸ਼ਾ ਪਤਾ ਖਾ ਕੇ ਵਾਜਾ ਮਾਰਦੇ ਐ ਉਹਨਾਂ ਨੂੰ ਕੋਈ ਸੈਂਸ ਨਹੀਂ ਹੁੰਦੀ ਕਿਸੇ ਨੂੰ ਆਵਾਜ਼ ਮਾਰਨੀ ਹੈ ਕਿ ਨਹੀਂ ਮਾਰਨੀ ਬਿਲਕੁਲ ਮਿਸਬੀਹ ਕਰਦੇ ਕਰਦੇ ਆਪਸ ਵਿੱਚ ਗਾਲ੍ਹਾਂ ਗਲੋਚ ਹੋ ਗਈ ਬੋਰਡ ਚੱਲ ਪਏ ਜਦੋਂ ਐਸਐਚਓ ਸਾਹਿਬ ਆਏ ਪੁਲਿਸ ਆਈ ਉਹਨਾਂ ਨਾਲ ਨਜਾਇਜ਼ ਧੱਕਾ ਮੁੱਗੀ ਕੀਤੀ ਗਈ ਉਹਨਾਂ ਦੇ ਸਾਹਮਣੇ ਵੀ ਗਾਲ੍ਹਾਂ ਗਾਲੀ ਕੱਢੇਗੇ ਜਦੋਂ ਉਹਨਾਂ ਨੇ ਦੋ ਤਿੰਨ ਬੰਦੇ ਫੜ ਕੇ ਬਿਠਾਏ ਉਹਨਾਂ ਨਾਲ ਹੁੱਡਿੰਗ ਕੀਤੀ ਗਈ ਬਹੁਤ ਨਜਾਇਜ਼ ਹੋਇਆ ਕੰਮ ਉਹਦੇ ਆ ਬਾਜ਼ਾਰ ਸਾਰਾ ਇਕੱਠਾ ਹੋ ਗਿਆ ਤੁਸੀਂ ਦੇਖ ਲਓ ਬਾਜ਼ਾਰ ਦਾ ਹਾਲਾਤ ਪੁਲਿਸ ਨਾਲ ਵੀ ਧੱਕਾ ਮੁੱਗੀ ਨਜਾਇਜ਼ ਹੀ ਹੋਇਆ ਗਲਤ ਹੋਇਆ ਜਿਹੜਾ ਹੋਇਆ ਬਾਜ਼ਾਰਾਸਤੇ ਮਾੜਾ ਹੈ ਕਿਹੜਾ ਬਾਜ਼ਾਰ ਹੈ ਥੋਬੀ ਵੀਰ ਮੇਨ ਬਾਜ਼ਾਰ ਹੈ ਬਹੁਤ ਮਾੜੀ ਗੱਲ ਹੈ ਮੰਦਪਾਦੀ ਗੱਲ ਹੈ ਬਾਜ਼ਾਰ ਵਾਸਤੇ ਮੈਂ ਪਰਿੰਦਰ ਕੀ ਗੱਲਬਾਤ ਹੋਈ ਅੱਜ ਜਿਹੜੇ ਇਨੀ ਪੁਲਿਸ ਪਹੁੰਚੇ ਮੈਂ ਥੋਬੀ ਵੀਰ ਜੋ ਟੱਪਿਆ ਮੇਰੀ ਆਪ ਦਾ ਉਰੇ ਦੁਕਾਨ ਹੈ ਤੇ ਮੈਂ ਉਰੇ ਦਾ ਵਸਨੀਕ ਹੈ ਇਹ ਬੜੀ ਮੰਦਪਾਕ ਗੱਲ ਘਟ ਰਹਾ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਕਿ ਜਿਹੜਾ ਇੱਕ ਸ਼ਹਿਰ ਦਾ ਹਾਰਟ ਆਫ ਦਾ ਸਿਟੀ ਕਹਿੰਦੇ ਥੋਬੀ ਵੀਰ ਉਹਦੇ ਵਿੱਚ ਇਹ ਦੁਕਾਨਦਾਰ ਆਪਸ ਚ ਲੜਦੇ ਐ ਤੇ ਜਿਹੜੇ ਦੁਕਾਨਾਂ ਦੇ ਮੁੰਡੇ ਬੈਠੇ ਐ ਉਹ ਮੁੰਡੇ ਨਸ਼ਾ ਖਾ ਕੇ ਨਸ਼ਾ ਪੱਤਾ ਕਰਕੇ ਗਾਕਾਂ ਨੂੰ ਪਹਿਲਾਂ ਤਾਂ ਹੁੱਕੇ ਮਾਰਦੇ ਐ ਜੋ ਕਿ ਸੱਭੇ ਦਾ ਦੋਬਾਰ ਹੈ ਗਾਗ ਦੀ ਇੱਕ ਗਾਗ ਨੂੰ ਇੱਕ ਆਜ਼ਾਦੀ ਹੈ ਉਹ ਕਿਹੜੇ ਮਰਜ਼ੀ ਦੁਕਾਨ ਦੇ ਵਿੱਚ ਜਾਵੇ ਤੇ ਕਿੱਥੇ ਮਰਜ਼ੀ ਜ਼ਮਾਨ ਲਵੇ ਉਹਨੂੰ ਹੁੱਕੇ ਮਾਰਨ ਦਾ ਕੋਈ ਵੀ ਅਧਿਕਾਰ ਨਹੀਂ ਹੋਣਾ ਚਾਹੀਦਾ ਇਹਦਾ ਇੱਕ ਰੇੜੀ ਵੀਰ ਰਿਹਾ ਜਤਾ ਧੋਵੀ ਵੀਰ ਦੇ ਵਿੱਚ ਹੁੱਕੇ ਮਾਰਨ ਦਾ ਕੀ ਅਧਿਕਾਰ ਹੈ ਇਹਦਾ ਰੇੜੀ ਵਾਲ ਵੀਰ ਨੂੰ ਹੋਇਆ ਪਰ ਉਸ ਤੋਂ ਬਾਅਦ ਹੱਥੋਪਾਈ ਹੋਈ ਜੀ ਹੱਥੋਪਾਈ ਹੋਣ ਦਾ ਕੀ ਕੰਮ ਜਾਗ ਜਿੱਥੇ ਮਰਦੀ ਜਾਵੇ ਉਦੋਂ ਬਾਅਦ ਜਦੋਂ ਐਸਐਸਪੀ ਸਾਹਿਬ ਆਏ ਉਹਨਾਂ ਦੇ ਮੁਰੇ ਵੀ ਇੱਕ ਦੂਸਰੇ ਨਾਲ ਹੱਥੋ ਪਾਈ ਹੋਏ ਇਹ ਬੜੀ ਮੰਦ ਜੋ ਭਾਤ ਜੋਗੇ ਘਟ ਰਾ ਬਸੰਦੇ ਸ਼ਹਿਰ ਲਈਏ ਪੁਲਿਸ ਸੁਰੱਖਿਆ ਵਾਸਤੇ ਆਈ ਹੈ ਤੇ ਉਹ ਪੁਲਿਸ ਨੂੰ ਵੀ ਪੈਂਦੇ ਕਿ ਫਿਰ ਕਿਸ ਤਰ੍ਹਾਂ ਦੇਖਦੇ ਫਿਰ ਇਹ ਆਮ ਆਦਮੀ ਪਾਰਟੀ ਇਹ ਤਾਂ ਮੜੇ ਸਰਕਾਰ ਤੋਂ ਕੰਮ ਸੰਭਲ ਨਹੀਂ ਰਿਆ ਅਸੀਂ ਤਾਂ ਇੰਨਾ ਗੱਲ ਕਹਿਣਾ ਚਾਹਦੇ ਆ ਕਿ ਇਹ ਸਰਕਾਰ ਦੀ ਨਰਕੀ ਹੈ ਪ੍ਰਸ਼ਾਸਨ ਨੇ ਹੁੰਦੇ ਤੇ ਉਹਨਾਂ ਨੂੰ ਇੱਕ ਬੰਦੇ ਬੰਦੇ ਨਹੀਂ ਸੰਭਲਦੇ ਇੱਕ ਪ੍ਰਸ਼ਾਸਨ ਦਾ ਕੰਮ ਹੈ ਲੋਕਾਂ ਨੂੰ ਸੰਭਾਲਣਾ ਉਹਨਾਂ ਤੋਂ ਤਾਂ ਆਪ ਤੋਂ ਬੰਦੇ ਨਹੀਂ ਸੰਭਲਦੇ ਸਪੀਰੀਨਾਂ ਨੇ ਨਾ ਨੌਕਰ ਰੱਖੇ ਹੋਏ ਨੇ ਜਿਹੜੇ ਗਾਕਾਂ ਨੂੰ ਹਾਕਾ ਮਾਰਦੇ ਨੇ ਉਹ ਉਹ ਵਾਰ ਉਹ ਆ ਕੇ ਅਸੀਂ ਲੜ ਰਹੇ ਸੀਗੇ ਤੋਂ ਪੀਐਸਆਰ ਆਈ ਅਸੀਂ ਉਹਨਾਂ ਨੂੰ ਰੋਕਿਆ ਕੋਸ਼ਿਸ਼ ਕੀਤੀ ਅਸੀਂ ਐਸਐਸਓ ਸਾਹਿਬ ਨੂੰ ਬੁਲਾਇਆ ਇਹਨਾਂ ਨੇ ਐਸਐਸਓ ਸਾਹਿਬ ਨਾਲ ਵੀ ਧੱਕਾ ਮੁੱਠੀ ਹੋਇਆ ਤੇ ਸਾਡੇ ਨਾਲ ਵੀ ਹੋਇਆ ਅਸੀਂ ਵੀ ਨਹੀਂ ਲੜਦੇ ਰਹੇ ਅਸੀਂ ਉਹਨਾਂ ਨੂੰ ਹਟਾਉਂਦੇ ਵੀ ਰਹੇ ਇਹਨੇ ਐਸਐਸਓ ਸਾਹਿਬ ਦੇ ਵੀ ਧੱਕਾ ਮੁੱਠੀ ਕੀਤਾ ਸਾਡੇ ਨਾਲ ਨਹੀਂ ਕੀਤਾ ਕਿੰਨੇ ਬੰਦੇ ਲੈ ਹਾਰਾਤੇ ਇਹ ਹਸਪਤਾਲ ਕਿੰਨੇ ਬੰਦੇ ਲੈ ਆ ਕੇ ਉਹਨਾਂ ਨੇ ਕੋਸ਼ਿਸ਼ ਆਲੇ ਬਿਨਾਂ ਸਾਥ ਬੁਲਾਇਆ ਸੀ ਜਿਹੜੇ ਸਾਡੇ ਸਾਰੇ ਪੁਲਿਸ ਪਾਰਟੀ ਗਲਤ ਹੈ ਉਸ ਤੋਂ ਬਾਅਦ ਪੀਐਸਆਰ ਪਾਰਟੀਆਂ ਬਾਅਦ ਪਹਿਲਾਂ ਅਸੀਂ 4 ਮੁਲਾਜ਼ਮੀ ਸੀਗੇ ਦੋ ਅਫਸਰ ਸਾਹਿਬ ਸੀ ਉਸ ਨਾਲ ਨਾਲ ਸੀ ਸਾਡੇ ਨੂੰ ਤਾਂ ਕੁੱਪੀ ਹੋਇਆ ਹੈ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੌਕੇ ਤੇ ਪਹੁੰਚ ਕੇ ਉਹਨਾਂ ਲੋਕਾਂ ਨੂੰ ਹਿਰਾਸਤ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਹਕੀਕੀ ਟੀਵੀ ਪੰਜਾਬੀ ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ